ਔਰ ਇਹ ਨਗਰ ਕੀਰਤਨ ਜਿਹੜਾ ਆ ਛੇਵੇਂ ਤੇ ਆਖਰੀ ਪੜਾਅ ਦੇ ਵਿੱਚ ਜਿਹੜਾ ਪਹੁੰਚ ਚੁੱਕਾ ਆ। Nawanshahr Doaba YouTube channel ਦੀ ਇਹੀ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਵੱਖੋ ਵੱਖ ਪੜਾਵਾਂ ਦੀ ਜਿਹੜੀ ਹੈਗੀ ਆ ਨਗਰ ਕੀਰਤਨ ਦਾ ਇਹ ਸਾਰਾ ਹੀ ਦਿਖਾਲਿਆ ਜਾਵੇ। ਆਖਰੀ ਪੜਾਅ ਜਿਹੜਾ ਆ ਕਿ ਇਹ ਤੁਸੀਂ ਦੇਖ ਰਹੇ ਹੋ ਔਰ ਇਸ ਤੋਂ ਬਾਅਦ ਸਮਾਪਤੀ ਆ। ਇਸ ਤੋਂ ਬਾਅਦ ਜਿਹੜਾ ਆ ਕਿ ਇਹ ਗੁਰਦੁਆਰਾ ਬਾਬਾ ਅਦਲੀ ਜੀ ਦੇ ਸਥਾਨ ਨੂੰ ਜਿਹੜੇ ਆ ਇੱਥੋਂ ਚਾਲੇ ਪਾਏ ਜਾਣਗੇ। ਸੋ Nawanshahr Doaba YouTube channel ਵੱਲੋਂ ਦੇਸ਼ ਵਿਦੇਸ਼ ਦੇ ਵਿੱਚ ਵਸਦੀਆਂ ਸਾਰੀਆਂ ਸਮੂਹ ਸੰਗਤਾਂ ਨੂੰ ਬਹੁ ਲੱਖ ਲੱਖ ਵਧਾਈ ਹੋਵੇ। ਔਰ ਇਹ ਆਖਰੀ ਪੜਾਅ ਜਿਹੜਾ ਆ ਤੁਸੀਂ ਫਿਲੌਰ ਰਾਹੋਂ ਰੋਡ ਜਿਹੜਾ ਆ ਇੱਥੇ ਦੇਖ ਰਹੇ ਹੋ। ਔਰ ਸਾਡੀ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਹਰ ਪੜਾਅ ਦਾ ਜਿਹੜਾ ਆ ਉਹ ਵੱਖੋ ਵੱਖ ਜਿਹੜਾ, ਇਸ ਵਾਰ ਅਸੀਂ ਕੋਸ਼ਿਸ਼ ਕੀਤੀ ਆ ਕਿ ਜਦੋਂ ਇੱਕ ਪੜਾਅ ਤੇ ਸਮਾਪਤੀ ਹੁੰਦੀ ਆ ਤਾਂ ਉਹਦੇ ਨਾਲ ਹੀ ਜਿਹੜਾ ਆ ਕਿ ਤੁਹਾਨੂੰ ਰਿਪੋਰਟ ਜਿਹੜੀ ਆ ਕਿ ਉਹ ਦਿਖਾ ਦਿੱਤੀ ਗਈ ਹੈਗੀ ਆ।
ਇੱਕ ਅਰਦਾਸ ਕਰਾਂ ਉਹ ਤੇਰੇ ਦਰ ਤੇ ਮੈਂ ਖੜ ਕੇ, ਨਾ ਪਾਣੀ ਦਾ ਦਾਨ ਮਕਸਦ ਇਹ ਦਾਤਾ, ਨਾ ਪਾਣੀ ਦਾ ਦਾਨ ਦੇ, ਮੈਂ ਮਤ ਕਰਨ ਰਜਾ ਇਹ ਨਾ।
ਔਰ ਇਹ ਆਖਰੀ ਪੜਾਅ ਜਿਹੜਾ ਆ, ਛੇਵਾਂ ਪੜਾਅ ਆ ਪਿੰਡ ਗਰਚਾ, ਜੋ ਸਾਲਾਨਾ ਜੋੜ ਮੇਲੇ ਦਾ ਨਗਰ ਕੀਰਤਨ ਜਿਹੜਾ ਮਨਾ
ਅਰਦਾਸ ਕਰਾਂ
ਸਜਾਇਆ ਜਾਂਦਾ ਆ, ਆਖਰੀ ਪੜਾਅ ਦਾ ਜਿਹੜਾ ਆ ਇਹ। ਇਸ ਤੋਂ ਬਾਅਦ ਜਿਹੜਾ ਆ ਚਾਲੇ ਪਾਏ ਜਾਣਗੇ ਗੁਰਦੁਆਰਾ ਸਾਹਿਬ ਤੋਂ।
ਨਾ ਪਾਣੀ ਨਾ ਪਾਣੀ ਦਾ ਇਹ ਦਾਨ ਦੇ, ਇਹ ਤੇਰੇ ਦਰ ਦਾ ਮਰਾਦਾਂ ਪਾਵੇ, ਮਰਾਦਾਂ ਪਾਵੇ। ਉਹ ਕਦੇ ਨਾ ਜਾਂਦਾ ਖਾਲੀ, ਉਹ ਕਦੇ ਨਾ ਮੁੜਿਆ ਖਾਲੀ, ਜਿਹੜਾ ਨਾਮ ਤੇ ਆਵੇ। ਇੱਕ ਅਰਦਾਸ ਕਰਾਂ ਮੈਂ, ਇੱਕ ਅਰਦਾਸ ਅਰਦਾਸ ਕਰਾਂ ਮੈਂ, ਇਹ ਅਰਦਾਸ ਕਰਾਂ, ਇੱਕ ਅਰਦਾਸ ਕਰਾਂ ਮੈਂ, ਇੱਕ ਅਰਦਾਸ ਕਰਾਂ, ਨਾ ਪਾਣੀ ਦਾ ਦਾਨ ਦੇ, ਇਹ ਨਾ ਪਾਣੀ ਦਾ।
ਔਰ ਇੱਥੇ ਵੀ ਥਾਂ ਥਾਂ ਜਿਹੜੇ ਆ ਅਟੁੱਟ ਲੰਗਰ ਵਰਤਾਏ ਜਾ ਰਹੇ ਨੇ। ਕੋਲਡ ਡਰਿੰਕ ਦਾ ਜਿਹੜਾ ਆ ਇੱਥੇ ਲੰਗਰ ਜਿਹੜਾ ਆ ਔਰ ਚਾਟ ਦਾ ਲੰਗਰ ਆ, ਤੁਸੀਂ ਦੇਖ ਰਹੇ ਹੋ।
ਉਹ ਮਾਤਾ ਦੇ ਦਰ ਤੋਂ ਮਿੱਠੀਆਂ ਮੁਰਾਦਾਂ ਪਾਉਂਦਾ ਏ। ਇਹ ਅਰਦਾਸ ਕਰਾਂ ਮੈਂ, ਅਰਦਾਸ ਕਰਾਂ।
ਔਰ Nawanshahr Doaba YouTube channel ਦੀ ਇਹ ਕੋਸ਼ਿਸ਼ ਰਹੀ ਆ ਕਿ ਇੱਕ ਇੱਕ ਤਸਵੀਰ ਜਿਹੜੀ ਆ ਉਹ ਤੁਹਾਨੂੰ ਦਿਖਾਈ ਜਾਵੇ। ਜੋ ਵੀ ਸ- ਸੰਗਤਾਂ ਪਹੁੰਚੀਆਂ ਨੇ, ਉਹਨਾਂ ਦੀ ਵੀ ਇੱਕ ਇੱਕ ਤਸਵੀਰ ਜਿਹੜੀ ਆ ਕਿ ਤੁਹਾਨੂੰ ਦਿਖਾਈ ਜਾਵੇ।
ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਔਰ Nawanshahr Doaba ਨੇ ਪੂਰੀ ਕੋਸ਼ਿਸ਼ ਕੀਤੀ ਆ ਕਿ ਤੁਹਾਨੂੰ ਜਿੰਨੇ ਵੀ ਪੜਾਅ ਹੈਗੇ ਆ, ਹਰ ਇੱਕ ਪੜਾਅ ਦੀ ਇੱਕ ਇੱਕ ਜਿਹੜੀ ਤਸਵੀਰ ਆ ਉਹ ਤੁਹਾਡੇ ਤੱਕ ਜਿਹੜੀ ਆ ਇਹ ਪਹੁੰਚ ਸਕੇ। Nawanshahr Doaba YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸਾਡੀ ਇਹ ਕੋਸ਼ਿਸ਼ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਜ਼ਰੂਰ ਕਮੈਂਟ ਬਾਕਸ ਵਿੱਚ ਦੱਸਣਾ।
ਮੈਂ ਬੇਨਤੀ ਕਰਾਂਗਾ ਕਿ ਪਿਛਲਾ ਪ੍ਰਸੰਗ ਜੋ ਹੈ ਉਸ ਨੂੰ ਸੰਪੂਰਨ ਕੀਤਾ ਜਾਵੇ। ਅੱਧੇ ਘੰਟੇ ਦਾ ਟਾਈਮ ਹੈ, ਉਸ ਤੋਂ ਬਾਅਦ ਦੋ ਤਿੰਨ ਜਥੇ ਸਾਡੇ ਕੋਲ ਹਨ। ਇਸ ਕਰਕੇ ਬੇਨਤੀ ਹੈ ਕਿ ਆਪਣਾ ਪ੍ਰਸੰਗ ਪੂਰਾ ਕਰਨ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ,
ਔਰ ਤੁਸੀਂ ਦੇਖ ਸਕਦੇ ਆ ਕਿ ਮਿੱਠੇ ਦਾ ਵੀ ਪ੍ਰਬੰਧ ਆ, ਗਜਰੇਲੇ ਦਾ ਜਿਹੜਾ ਪ੍ਰਸ਼ਾਦ ਹੈਗਾ ਉਹ ਇਸ ਆਖਰੀ ਪੜਾਅ ਤੇ ਜਿਹੜਾ ਆ ਇਹ ਵਰਤਾਇਆ ਜਾ ਰਿਹਾ। ਸੋ ਪ੍ਰਬੰਧਕਾਂ ਵੱਲੋਂ ਵੀ ਇੱਕ ਬੇਨਤੀ ਕੀਤੀ ਗਈ ਆ ਕਿ ਅੱਗੇ ਤੋਂ ਜਿਹੜਾ ਵੀ ਪ੍ਰਸ਼ਾਦ ਹੈ ਉਹ ਸਟਾਲ ਦੀ ਬਜਾਏ ਬੈਠਿਆਂ ਨੂੰ ਅਗਰ ਵਰਤਾਇਆ ਜਾਵੇ ਤੇ ਬਹੁਤ ਹੀ ਸੌਖਾ ਕੰਮ ਤੇ ਆਸਾਨ ਕੰਮ ਰਹਿੰਦਾ, ਉਸ ਨਾਲ ਰਸ਼ ਨਹੀਂ ਪੈਂਦਾ। ਇਹ ਕੁਝ ਸਾਨੂੰ ਇਹ ਇੱਕ ਸੁਨੇਹਾ ਆਇਆ।
ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਔਰ ਤੁਸੀਂ ਦੇਖ ਸਕਦੇ ਹੋ ਕਿ ਇੱਧਰ ਜਿਹੜਾ ਆ ਕਿ ਗਜਰੇਲਾ ਜਿਹੜਾ ਹੈਗਾ, ਗਜਰੇਲੇ ਦਾ ਪ੍ਰਸ਼ਾਦ ਜਿਹੜਾ ਆ ਉਹ ਨਾਲ ਦੀ ਨਾਲ ਜਿਹੜਾ ਕਿ ਇਹ ਬਣ ਰਿਹਾ ਹੈਗਾ ਆ। ਔਰ ਇਹ ਜਿਹੜਾ ਹੈਗਾ ਗਜਰੇਲੇ ਦਾ ਜਿਹੜਾ ਪ੍ਰਸ਼ਾਦ ਹੈਗਾ ਆ ਆਖਰੀ ਪੜਾਅ ਤੇ ਆ, ਇਹ ਸਾਬਕਾ ਸਰਪੰਚ ਗੁਰਨੇਕ ਸਿੰਘ ਗਰਚਾ ਜਿਹੜਾ ਆ ਉਹਨਾਂ ਦੇ ਪਰਿਵਾਰ ਵੱਲੋਂ ਜਿਹੜਾ ਇਹ ਲਗਾਇਆ ਗਿਆ ਆ। ਔਰ ਕੋਲਡ ਡਰਿੰਕ ਦਾ ਜਿਹੜਾ ਇੱਥੇ ਅਟੁੱਟ ਲੰਗਰ ਵਰਤਾਇਆ ਜਾ ਰਿਹਾ, ਉਹ ਪ੍ਰਧਾਨ ਜਤਿੰਦਰ ਸਿੰਘ ਦੇ ਪਰਿਵਾਰ ਵੱਲੋਂ ਵਰਤਾਇਆ ਜਾ ਰਿਹਾ। ਔਰ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜਿਹੜਾ ਰਸ਼ ਆ, ਇਹ ਆਖਰੀ ਪੜਾਅ ਹੈਗਾ ਜੀ।
ਮੈਂ ਬੇਨਤੀਆਂ ਕਰ ਰਿਹਾ ਸਾਂ, ਕਵੀ ਚੰਦਨ ਦੀ ਦਾਸਤਾਨ ਮੈਂ ਆਪ ਹੀ।
ਆਖਰੀ ਪੜਾਅ ਦੇ ਉੱਪਰ ਤੁਸੀਂ ਜਿਹੜਾ ਇਹ ਦੇਖ ਰਹੇ ਹੋ।
ਚੰਦਨ ਜਦੋਂ ਹੰਕਾਰ ਦੇ ਘੋੜੇ ਤੇ ਅਸਵਾਰ, ਇਹਨੇ ਆਪਣੀ ਕਵਿਤਾ ਪੱਗ ਦੇ ਉੱਤੇ ਉਚਾਰੀ, ਇਸ਼ਨਾਨ ਕਰਾਉਣ ਲੱਗੇ ਆ। ਕਹਿੰਦੇ ਕਿਉਂ ਨਾ ਮੈਂ ਵੀ ਨਾਲ ਇਹਨਾਂ ਦੇ ਕਹਿਣ ਲੱਗੇ, ਕਹਿੰਦੇ ਚੰਦਨ, ਜਿੱਥੇ ਅਸੀਂ ਇਸ਼ਨਾਨ ਕਰਾਉਣਾ ਕਵੀਆਂ ਦਾ, ਜਿੱਥੇ ਬਾਕੀ ਸਿੱਖ ਕਹਿੰਦੇ ਬਾਲਟੀਆਂ ਤੇ ਡੋਰੇ ਚੱਕੀ ਫਿਰਦੇ ਆ, ਕਹਿੰਦੇ ਜਾ ਇੱਕ ਬਾਲਟੀ ਤੂੰ ਵੀ ਚੱਕ ਲੈ ਤੇ ਤੂੰ ਵੀ ਸੇਵਾ ਕਰ ਲੈ, ਤੂੰ ਵੀ ਕਵੀਆਂ ਦਾ ਇਸ਼ਨਾਨ ਕਰਾ ਲੈ। ਲੋ ਸਾਧ ਸੰਗਤ, ਕਵੀ ਚੰਦਨ ਤੇ ਬਾਕੀ ਸਿੱਖਾਂ ਦੇ ਨਾਲ ਕਲਗੀਧਰ ਪਾਤਸ਼ਾਹ ਜੀ ਦੇ ਨਾਲ ਕਵੀਆਂ ਦਾ ਇਸ਼ਨਾਨ ਕਰਾਉਂਦਾ। ਕਵੀਆਂ ਦਾ ਇਸ਼ਨਾਨ ਹੋਣਾ ਸ਼ੁਰੂ ਹੋਇਆ। ਮੇਰੇ ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਹੱਥਾਂ ਦੇ ਨਾਲ ਕੇਸਾਂ ਦੇ ਵਿੱਚ ਪਾਣੀ ਪਾ ਪਾ ਕੇ, ਦਹੀਂ ਮਲ ਮਲ ਕੇ ਕਵੀਆਂ ਦਾ ਇਸ਼ਨਾਨ ਕਰਵਾਇਆ। ਸਰੋਂ ਦੇ ਤੇਲ ਦੀ ਮਾਲਿਸ਼ ਕੀਤੀ ਹੈ, ਦੇਸੀ ਘਿਓ ਦੀ ਮਾਲਿਸ਼ ਆਪ ਸਿਰ ਦੇ ਵਿੱਚ, ਤਨ ਦੇ ਅੰਦਰ ਕੀਤੀ ਹੈ। ਸਾਰੇ ਕਵੀਆਂ ਦਾ ਇਸ਼ਨਾਨ ਹੋਇਆ। ਤੇ ਜਦੋਂ ਕਵੀਆਂ ਦਾ ਇਸ਼ਨਾਨ ਹੋਇਆ ਨਾ, ਕਲਗੀਧਰ ਪਾਤਸ਼ਾਹ ਨਾਲ ਸਿੱਖ ਨੂੰ ਪੁੱਛਣ ਲੱਗੇ, ਕਹਿੰਦੇ ਸਿੱਖਾਂ, ਸਾਰੇ ਕਵੀਆਂ ਦਾ ਇਸ਼ਨਾਨ ਹੋਇਆ? ਕਹਿੰਦੇ ਦਾਤਾ, ਸਾਰੇ ਕਵੀਆਂ ਦਾ ਇਸ਼ਨਾਨ ਹੋਇਆ, ਪਰ ਕਹਿੰਦੇ ਇੱਕ ਰਹਿ ਗਿਆ। ਕਲਗੀਧਰ ਪਾਤਸ਼ਾਹ ਕਹਿਣ ਲੱਗੇ ਉਹ ਕਿਹੜਾ? ਕਹਿੰਦੇ ਦਾਤਾ, ਉਹੀ ਜਿਹੜਾ ਸਾਰਿਆਂ ਦੇ ਨਾਲੋਂ ਮੋਹਰੇ ਭੱਜ ਭੱਜ ਕੇ ਸੇਵਾ ਕਰਦਾ ਸੀ। ਕਹਿੰਦੇ ਚੰਦਨ ਰਹਿ ਗਿਆ। ਕਹਿੰਦੇ ਕਿੱਥੇ ਆ ਚੰਦਨ? ਕਹਿੰਦੇ ਦਾਤਾ, ਉਹ ਸਾਹਮਣੇ ਤੰਬੂ ਦੇ ਮਗਰ ਜਾ ਕੇ ਖੜਾ ਹੋਇਆ ਤੇ ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਜਾ ਪੁੱਛ ਕੇ ਆਓ ਚੰਦਨ ਨੂੰ ਵੀ ਤੈਂ ਇਸ਼ਨਾਨ ਨਹੀਂ ਕਰਨਾ। ਹੁਣ ਸਿੱਖ ਗਿਆ, ਜਾ ਕੇ ਕਵੀ ਚੰਦਨ ਨੂੰ ਕਹਿਣ ਲੱਗੇ, ਕਹਿੰਦੇ ਚੰਦਨਾ ਇਸ਼ਨਾਨ ਨਹੀਂ ਕਰਨਾ। ਤੇ ਅੱਗੇ ਉਹ ਕਹਿੰਦਾ ਜੀ ਨਹੀਂ, ਮੈਂ ਨਹੀਂ ਕਰਨਾ। ਤੇ ਸਿੱਖ ਕਹਿਣ ਲੱਗੇ, ਕਹਿੰਦੇ ਕਲਗੀਧਰ ਪਾਤਸ਼ਾਹ ਜੀ ਦਾ ਹੁਕਮ ਹੈ ਤੇ ਤੂੰ ਹੁਕਮ ਮੰਨਣਾ ਕਿਉਂ ਨਹੀਂ, ਤੂੰ ਇਸ਼ਨਾਨ ਕਰਨਾ ਕਿਉਂ ਨਹੀਂ? ਤੇ ਅੱਗੇ ਉਹ ਬਹਾਨਾ ਬਣਾ ਕੇ ਕਹਿਣ ਲੱਗਾ, ਕਹਿੰਦਾ ਮੈਨੂੰ ਤਾਪ ਚੜਿਆ, ਮੈਨੂੰ ਬੁਖਾਰ ਚੜਿਆ, ਕਹਿੰਦਾ ਮੈਨੂੰ ਵੈਦ ਨੇ ਹਕੀਮ ਨੇ ਇਸ਼ਨਾਨ ਕਰਨ ਤੋਂ ਮਨਾ ਕਰਿਆ, ਮੈਂ ਇਸ਼ਨਾਨ ਨਹੀਂ ਕਰਨਾ। ਤੇ ਸਿੱਖ ਕਹਿਣ ਲੱਗੇ, ਕਹਿੰਦੇ ਚੰਦਨ ਜੇ ਤੂੰ ਇਸ਼ਨਾਨ ਨਹੀਂ ਨਾ ਕਰਨਾ, ਕਹਿੰਦੇ ਜਾ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਤੇ ਜਾ, ਉਹਨਾਂ ਦੇ ਅੱਗੇ ਜਾ ਕੇ ਬੇਨਤੀ ਕਰ, ਜੇ ਕਲਗੀਧਰ ਪਾਤਸ਼ਾਹ ਜੀ ਨੇ ਕਹਿ ਦਿੱਤਾ ਤੇ ਕਹਿੰਦੇ ਤੈਨੂੰ ਛੱਡ ਦਿਆਂਗੇ, ਪਰ ਕਹਿੰਦੇ ਕਹਿਣਾ ਚੰਦਨਾ ਤੈਨੂੰ ਆਪ ਪੈਣਾ ਹੈ। ਹੁਣ ਕਵੀ ਚੰਦਨ ਨੇ ਆਪਣੀ ਚਾਲ ਨੂੰ ਵਿਗਾੜਿਆ, ਚਾਲ ਨੂੰ ਵਿਗਾੜ ਕੇ ਇਹ ਡਿੱਗਦਾ ਢਹਿੰਦਾ ਕਲਗੀਧਰ ਪਾਤਸ਼ਾਹ ਜੀ ਦੇ ਤੰਬੂ ਦੇ ਕੋਲ ਪਹੁੰਚਿਆ। ਤੇ ਜਦੋਂ ਤੰਬੂ ਦੇ ਅੰਦਰ ਗਿਆ ਨਾ, ਬਿਲਕੁਲ ਹੀ ਢਿੱਲਾ ਪੈ ਗਿਆ। ਇੱਕ ਪੈਰ ਇੱਧਰ ਰੱਖਦਾ, ਇੱਕ ਪੈਰ ਇੱਧਰ ਰੱਖਦਾ, ਇਹ ਡਿੱਗਦਾ ਢਹਿੰਦਾ ਕਲਗੀਧਰ ਪਾਤਸ਼ਾਹ ਜੀ ਦੇ। ਮੈਨੂੰ ਬੁਖਾਰ ਚੜਿਆ, ਮੈਨੂੰ ਵੈਦ ਨੇ, ਮੈਨੂੰ ਹਕੀਮ ਨੇ ਮਨਾ ਕਰਿਆ ਵੀ ਤੈਂ ਇਸ਼ਨਾਨ ਨਹੀਂ ਕਰਨਾ। ਤੇ ਕਹਿੰਦੇ ਦਾਤਾ ਸਿੱਖ ਕਹਿੰਦੇ ਆ ਤੇਰਾ ਜ਼ਬਰਦਸਤੀ ਇਸ਼ਨਾਨ ਕਰਾਉਣਾ ਹੈ। ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਕਹਿੰਦੇ ਚੰਦਨਾ ਕੱਲ ਤੇ ਚੰਗਾ ਭਲਾ ਸੀ। ਤੇ ਅੱਗੇ ਉਹ ਫਿਰ ਕਹਿਣ ਲੱਗਾ, ਕਹਿੰਦੇ ਦਾਤਾ ਇਹ ਵਾਰੀ ਦਾ ਬੁਖਾਰ ਚੜਿਆ, ਇੱਕ ਦਿਨ ਚੜ ਜਾਂਦਾ, ਦੂਜੇ ਦਿਨ ਲਹਿ ਜਾਂਦਾ, ਤੀਜੇ ਦਿਨ ਫਿਰ ਚੜ ਜਾਂਦਾ। ਤੇ ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਲਿਆ ਚੰਦਨਾ ਤੂੰ ਆਪਣੀ ਨਬਜ਼ ਚੈੱਕ ਕਰਾ, ਕਹਿੰਦੇ ਤੇਰੀ ਨਬਜ਼ ਫੜ ਕੇ ਦੇਖਦੇ ਆ। ਤੇ ਫੜਾਉਂਦਾ ਕਲਗੀਧਰ ਪਾਤਸ਼ਾਹ ਜੀ ਨੂੰ, ਤੇ ਦੂਜੇ ਪਾਸੇ ਇਹਦਾ ਰੰਗ ਪੀਲਾ ਪਿਆ ਪਿਆ। ਤੇ ਮਨ ਦੇ ਅੰਦਰ ਕਹਿਣ ਲੱਗਾ, ਕਹਿੰਦਾ ਜੇ ਅੱਜ ਗੁਰੂ ਨੂੰ ਸਮਝ ਨਾ ਨਾ ਆਈ ਤੇ ਕਹਿੰਦਾ ਸੱਚ ਜਾਣੀ ਆਪਾਂ ਸਾਰਿਆਂ ਨੂੰ ਬੁੱਧੂ ਬਣਾ ਲਿਆ। ਦੇਖੋ ਸੰਗਤ ਜੀ, ਬੰਦਾ ਬੰਦੇ ਦੀਆਂ ਅੱਖਾਂ ਦੇ ਵਿੱਚ ਘੱਟਾ ਲੱਖਾਂ ਵਾਰ ਪਾ ਸਕਦਾ, ਪਰ ਪੂਰੇ ਸਤਿਗੁਰ ਦੀਆਂ ਅੱਖਾਂ ਦੇ ਵਿੱਚ ਬੰਦਾ ਕਦੇ ਘੱਟਾ ਨਹੀਂ ਪਾ ਸਕਦਾ। ਨਾ ਉਹ ਮਰੈ ਨਾ ਠਾਗੇ ਜਾਹੇ, ਜਿਨ ਕੇ ਰਾਮ ਵਸੈ ਮਨ ਮਾਹੇ। ਇਹ ਕਵੀ ਚੰਦਨ ਦੀ ਬਿਰਤੀ ਅੱਜ ਕਵੀ ਚੰਦਨ ਵਰਗੀ ਬਿਰਤੀ ਸਾਡਿਆਂ ਦੀ ਬੜਿਆਂ ਦੀ ਬਣੀ ਹੈ, ਬੜਿਆਂ ਦੀ ਬਣੀ ਹੈ। ਅਸੀਂ ਮਨਮੁਖਾਂ ਦੀ ਕਤਾਰ ਦੇ ਅੰਦਰ ਖੜੇ ਹੋ ਕੇ ਨਾ ਤੇ ਅੱਜ ਸੱਚ ਜਾਣਿਓ ਸਿੱਖ ਰਹਿਤ ਮਰਿਆਦਾ ਦੀਆਂ ਧੱਜੀਆਂ ਉਡਾਉਣ ਲੱਗਿਆ ਵੀ ਅਸੀਂ ਸੋਚਦੇ ਨਹੀਂ। ਅਸੀਂ ਸਿੱਖ ਰਹਿਤ ਮਰਿਆਦਾ ਦੀਆਂ ਧੱਜੀਆਂ ਉਡਾ ਕੇ ਰੱਖ ਦਿੱਤੀਆਂ। ਅਸੀਂ ਰੌਲਾ ਤੇ ਪਾਉਂਦੇ ਆ ਵੀ ਗੁਰੂ ਘਰਾਂ ਦੇ ਅੰਦਰ ਮਰਿਆਦਾ ਕਾਇਮ ਰਹਿਣੀ ਚਾਹੀਦੀ ਹੈ, ਮਰਿਆਦਾ ਹੋਣੀ ਚਾਹੀਦੀ ਹੈ, ਪਰ ਆਪ ਮਰਿਆਦਾ ਧਾਰਨ ਕਰਨ ਨੂੰ ਅਸੀਂ ਤਿਆਰ ਨਹੀਂ, ਆਪ ਉਸ ਪਾਸੇ ਜਾਣ ਨੂੰ ਤਿਆਰ ਨਹੀਂ। ਬੰਦਾ ਧਰਮੀ ਅਖਵਾਉਣਾ ਚਾਹੁੰਦਾ ਹੈ, ਬੰਦਾ ਧਰਮੀ ਅਖਵਾਉਣਾ ਚਾਹੁੰਦਾ, ਪਰ ਬੰਦਾ ਅੰਦਰੋਂ ਧਰਮੀ ਕਦੇ ਬਣਨਾ ਨਹੀਂ ਚਾਹੁੰਦਾ। ਬੰਦਾ ਚਿੱਟਾ ਕੁੜਤਾ ਪਜਾਮਾ ਪਾ ਕੇ ਕਹਿੰਦਾ ਕਿ ਹਰ ਕੋਈ ਮੈਨੂੰ ਆ ਕੇ ਧਰਮੀ ਕਹੇ, ਬੰਦਾ ਧਰਮੀ ਬਣਦਾ।
ਅੱਜ ਸਾਧ ਸੰਗਤ ਯਾਦ ਰੱਖਿਓ, ਗੁਰੂ ਘਰਾਂ ਦੇ ਅੰਦਰ ਜਾ ਕੇ ਵੀ ਅਸੀਂ ਰਹਿਤ ਮਰਿਆਦਾ ਦੀਆਂ ਧੱਜੀਆਂ ਉਡਾਉਣ ਤੇ ਮਹਾਰਾਜ ਦਾ ਪ੍ਰਕਾਸ਼ ਹੋਇਆ ਨਾ, ਬਿਲਕੁਲ ਉਹਦੇ ਸਾਹਮਣੇ ਬੰਦੇ ਸਾਧ ਸੰਗਤ ਕੁਰਸੀਆਂ ਲਾ ਕੇ ਬੈਠੇ, ਕੱਲੀਆਂ ਕੁਰਸੀਆਂ ਨਹੀਂ, ਲੱਤਾਂ ਦੇ ਉੱਤੇ ਲੱਤਾਂ ਟਿਕਾ ਕੇ ਬੈਠੇ। ਉਹ ਮੈਂ ਕਿਹਾ ਭਲਿਆ, ਇਹ ਜੇ ਗੁਰੂ ਦੇ ਸਾਹਮਣੇ ਖੜਾ ਹੋ ਕੇ ਮੱਥਾ ਲਾਉਣਾ ਹੈ ਨਾ, ਇਹ ਗੱਲ ਯਾਦ ਰੱਖੀ, ਜੇ ਕੁਰਸੀਆਂ ਲਾਉਣ ਤੋਂ ਬਾਅਦ।
ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਹੈ ਆਖਰੀ ਪੜਾਅ ਦੇ ਉੱਪਰ ਜਿਹੜਾ ਪੂਰੀਆਂ ਛੋਲਿਆਂ ਦਾ ਜਿਹੜਾ ਲੰਗਰ ਹੈਗਾ ਬਲਿਹਾਰ ਸਿੰਘ ਵੱਲੋਂ ਇਹ ਲਗਾਇਆ ਗਿਆ ਆ। ਔਰ ਤੁਹਾਨੂੰ ਦੇਖ ਸਕਦੇ ਹੋ ਤੁਸੀਂ, ਜਿੱਥੋਂ ਤੱਕ ਵੀ ਜਾਓਗੇ ਤੁਹਾਨੂੰ ਦੂਰ ਦੂਰ ਜਿਹੜੀਆਂ ਆ, ਕਿਉਂਕਿ ਇਹ ਆਖਰੀ ਪੜਾਅ ਆ ਤੇ ਕੁਝ ਸਮਾਂ ਵੀ ਹੋ ਚੁੱਕਾ ਆ ਪ੍ਰਸ਼ਾਦੇ ਦਾ, ਇਸ ਕਰਕੇ ਤੁਸੀਂ ਦੇਖ ਸਕਦੇ ਹੋ ਕਿ ਦੂਰ ਦੂਰ ਤੱਕ ਜਿਹੜੀਆਂ, ਮੇਰੀ ਕੋਸ਼ਿਸ਼ ਹੈਗੀ ਕਿ ਤੁਹਾਨੂੰ ਪੂਰੀ ਦੀ ਪੂਰੀ ਜਿਹੜਾ ਆ ਕਿ ਇਹ ਆਖਰੀ ਪੜਾਅ ਦੀ ਜਿਹੜੀ ਆ ਵੀਡੀਓ ਪੂਰੀ ਦੀ ਪੂਰੀ ਜਿਹੜੀ ਆ ਉਹ ਦਿਖਾਈ ਜਾ ਸਕੇ। ਸੋ Nawanshahr Doaba YouTube channel ਦੀ ਹਮੇਸ਼ਾ ਹੀ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਪੂਰਾ ਜਿਹੜਾ ਹੈਗਾ ਕਿ ਨਗਰ ਕੀਰਤਨ ਆ ਉਹ ਵੱਖੋ ਵੱਖ ਪੜਾਵਾਂ ਦਾ ਜਿਹੜਾ ਉਹ ਦਿਖਾਇਆ ਜਾਵੇ। ਔਰ ਤੁਸੀਂ ਦੇਖ ਪਾ ਰਹੇ ਹੋ ਕੋਲਡ ਡਰਿੰਕ ਦੇ ਵੀ ਜਿਹੜੀ ਆ ਉਹ ਨਾਲ ਦੀ ਨਾਲ ਜਿਹੜੀ ਆ ਉਹ ਵਰਤਾਈ ਜਾ ਰਹੀ ਹੈਗੀ ਆ, ਕਿਉਂਕਿ ਇਹ ਆਖਰੀ ਪੜਾਅ ਹੈ। ਔਰ ਥੋੜ੍ਹੀ ਇਹ ਵੀਡੀਓ ਜਿਹੜੀ ਆ ਥੋੜ੍ਹੀ ਜਿਹੀ ਲੰਬੀ ਬਾਕੀ ਪੜਾਵਾਂ ਨਾਲੋਂ ਹੋ ਸਕਦੀ ਹੈਗੀ ਆ, ਕਿਉਂਕਿ ਇੱਥੇ ਕਾਫੀ ਜਿਹੜਾ ਰਸ਼ ਹੈਗਾ ਉਹ ਤੁਸੀਂ ਦੇਖ ਪਾ ਰਹੇ ਹੋ। ਔਰ ਸਾਡੀ ਕੋਸ਼ਿਸ਼ ਹੈ ਕਿ ਤੁਹਾਨੂੰ A to Z ਹਰ ਜਗ੍ਹਾ ਜਿਹੜੀ ਆ ਸਾਰਾ ਜਿਹੜਾ ਹੈ ਪੂਰੇ ਦਾ ਪੂਰਾ ਜਿਹੜਾ ਹੈਗਾ ਇਹ ਨਜ਼ਾਰਾ ਜਿਹੜਾ ਉਹ ਤੁਹਾਨੂੰ ਦਿਖਾ ਦਿਖਾਈਏ।
ਔਰ ਸਾਡੀ ਕੋਸ਼ਿਸ਼ ਹੈ ਕੋਈ ਵੀ ਤਸਵੀਰ ਜਿਹੜੀ ਆ ਉਹ ਰਹਿ ਨਾ ਜਾਵੇ। ਹਮੇਸ਼ਾ ਕੋਸ਼ਿਸ਼ ਰਹੀ ਹੈਗੀ ਹੈ ਕਿ ਤੁਹਾਨੂੰ ਇੱਕ ਇੱਕ ਤਸਵੀਰ ਜਿਹੜੀ ਆ ਉਹ ਦਿਖਾਈ ਜਾ ਸਕੇ। ਔਰ ਵਾਕਿਆ ਹੀ ਜਿਹੜਾ ਆ ਇਹ ਗੱਲ, ਔਰ ਜੋ ਸੂਤਰਾਂ ਤੋਂ ਸਾਨੂੰ ਗੱਲ ਮਿਲਦੀ ਆ ਕਿ ਕਿਹਨਾਂ ਵੱਲੋਂ ਕਿੱਥੇ ਲੰਗਰ ਲਗਾਇਆ ਜਾਂਦਾ, ਅਸੀਂ ਉਹੀ ਦੱਸਦੇ ਆ। ਅਗਰ ਕਿਸੇ ਵੀ ਤਰ੍ਹਾਂ ਦੀ ਕੋਈ ਸਾਡੇ ਕੋਲ ਗਲਤੀ ਹੋ ਜਾਂਦੀ ਆ ਤਾਂ ਅਸੀਂ ਖਿਮਾ ਦੇ ਜਾਚਕ ਆ।
ਸਾਰਾ ਗਰਚਾ ਪਰਿਵਾਰ।
ਇਹ ਕਿਹਨਾਂ ਵੱਲੋਂ ਲਗ- ਲਗਾਇਆ ਜਾ ਰਿਹਾ ਜੀ ਆਖਰੀ ਪੜਾਅ ਤੇ ਲੰਗਰ?
ਸਾਰੇ ਸਾਰਾ ਗਰਚਾ ਪਰਿਵਾਰ ਵੱਲੋਂ, ਹਾਂਜੀ। ਸਾਡੇ ਚਾਚਾ ਜੀ ਸੋਹਣ ਸਿੰਘ, ਰਘਬੀਰ ਸਿੰਘ, ਬਹਾਦਰ ਸਿੰਘ, ਬੂਟਾ ਸਿੰਘ, ਰਾਣਾ ਸਿੰਘ, ਸੋਹਣ ਸਿੰਘ, ਸਾਰੇ ਪਰਿਵਾਰ ਵੱਲੋਂ।
ਵੈਸੇ ਇਹ ਬਹੁਤ ਵਧੀਆ ਉਪਰਾਲਾ ਆ, ਕਿਉਂਕਿ ਇਸ ਵੇਲੇ ਸ਼ਾਮ ਦਾ ਸਮਾਂ ਹੈਗਾ, ਘਰ ਜਾ ਕੇ ਜਿਹੜਾ ਉਹ ਵੀ ਤਾਂ ਪ੍ਰਸ਼ਾਦੇ ਪਕਾਣੇ ਹੀ ਆ, ਤੇ ਆਖਰੀ ਪੜਾਅ ਦੇ ਉੱਪਰ ਵਾਕਿਆ ਹੀ ਕਾਫੀ ਰਸ਼ ਹੈਗਾ ਹੈ ਜੀ। ਔਰ ਜਿੱਥੋਂ ਤੱਕ ਹੋ ਸਕੀ ਆ ਅਸੀਂ ਗੱਲਬਾਤ ਵੀ ਜਿਹੜੀ ਆ ਉਹ ਕਰਵਾ ਦਿੰਨੇ ਆ ਅੱਗੇ ਹੈਗੇ ਆ। ਔਰ ਹੁਣ ਤੁਹਾਨੂੰ ਅੱਗੇ ਲੈ ਕੇ ਜਾਂਦੇ ਆ। ਇਹ ਜਿਹੜਾ ਛੇਵਾਂ ਤੇ ਆਖਰੀ ਪੜਾਅ ਜਿਹੜਾ ਇਹ ਨਗਰ ਕੀਰਤਨ ਦਾ ਹੈ, ਔਰ ਲੰਗਰ ਮੇਰੇ ਖਿਆਲ ਦੋ ਪਾਸੇ ਲੱਗੇ ਹੋਏ ਨੇ। ਔਰ ਤੁਸੀਂ ਦੇਖ ਸਕਦੇ ਆ ਕਾਫੀ ਦੂਰ ਦੂਰ ਤੱਕ ਜਿਹੜੀਆਂ ਆ ਔਰ ਇੱਥੇ ਲਾਈਨਾਂ ਲੱਗੀਆਂ ਹੋਈਆਂ ਨੇ, ਕਿਉਂਕਿ ਆਖਰੀ ਪੜਾਅ ਆ, ਸ਼ਾਮ ਦਾ ਸਮਾਂ ਹੈਗਾ ਆ। ਔਰ ਬਹੁਤ ਵੱਡਾ ਉਪਰਾਲਾ ਜਿਹੜਾ ਆ ਕਿ ਇਸ ਪੜਾਅ ਦੇ ਉੱਪਰ ਵੀ ਜਿਹੜਾ ਆ ਉਹ ਕੀਤਾ ਗਿਆ ਆ। ਸਾਡੀ ਕੋਸ਼ਿਸ਼ ਆ ਕਿ ਦੂਰ ਤੱਕ ਜਿੱਥੇ ਵੀ ਕੋਈ ਵੀ ਵਿਅਕਤੀ ਆ ਬੈਠਾ ਆ, ਲੰਗਰ ਛਕ ਰਿਹਾ, ਪ੍ਰਸ਼ਾਦਾ ਛਕ ਰਿਹਾ, ਸਾਨੂੰ ਹਰ ਇੱਕ ਤਸਵੀਰ ਜਿਹੜੀ ਆ ਉਹ ਦਿਖਾਈ ਜਾ ਜਾ ਸਕੇ। ਔਰ ਸਾਡੀ ਕੋਸ਼ਿਸ਼ ਰਹੀ ਆ ਕਿ Nawanshahr Doaba YouTube channel ਦੇ ਉੱਪਰ ਤੁਹਾਨੂੰ ਇੱਕ ਇੱਕ ਤਸਵੀਰ ਜਿਹੜੀ ਆ ਉਹ ਦਿਖਾਈ ਜਾ ਸਕੇ। ਸਾਡਾ ਇਹ ਉਪਰਾਲਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਕਿ ਅਸੀਂ ਵੱਖੋ ਵੱਖ ਪੜਾਵਾਂ ਦੀਆਂ ਜਿਹੜੀਆਂ ਆ ਉਹ ਤੁਹਾਨੂੰ ਅਸੀਂ ਦਿਖਾਇਆ, ਇਹ ਜ਼ਰੂਰ ਕਮੈਂਟ ਕਰਕੇ ਦੱਸਣਾ। ਚੈਨਲ ਸਾਡਾ ਨਾਮ ਤੁਹਾਡੇ ਵੱਲੋਂ ਇਹੀ ਹੋਏਗਾ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਔਰ ਤੁਸੀਂ ਦੇਖ ਸਕਦੇ ਹੋ, ਔਰ ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਇੱਕ ਇੱਕ ਪੜਾਅ ਜਿਹੜਾ ਆ ਉਹਦੇ ਦਿਖਾਇਆ ਜਾਵੇ। ਔਰ ਦੇਖੋ ਕਿੰਨੀ ਅੱਛੇ ਤਰੀਕੇ ਦੇ ਨਾਲ ਜਿਹੜਾ ਆ ਇਹ ਪੂੜੀਆਂ ਦਾ, ਔਰ ਦੇਖ ਰਹੇ ਹੋ ਕਾਫੀ ਸਾਫ ਸੁਥਰਾ ਜਿਹੜਾ ਹੈਗਾ। ਔਰ ਇਹ ਦੇਖ ਰਹੇ ਹੋ ਤੁਸੀਂ, ਔਰ ਦੇਖੋ ਦੂਰ ਤੱਕ ਹਲਵਾਈ ਲੱਗੇ ਹੋਏ ਨੇ। ਔਰ ਸਾਡੀ ਕੋਸ਼ਿਸ਼ ਰਹੀ ਆ ਕਿ ਇਸ ਆਖਰੀ ਪੜਾਅ ਦੀ ਥੋੜੀ ਵੀਡੀਓ ਲੰਬੀ ਜ਼ਰੂਰ ਆ, ਲੇਕਿਨ ਫਿਰ ਵੀ ਜਿਹੜਾ ਆ ਸਾਡੀ ਜਿਹੜੀ ਕੋਸ਼ਿਸ਼ ਆ ਉਹ ਪੂਰੀ ਹੈਗੀ ਆ ਕਿ ਤੁਹਾਨੂੰ ਹਰ ਇੱਕ ਜਿੰਨ ਜੋ ਜਿੰਨੇ ਵੀ ਇੱਥੇ ਸ਼ਰਧਾਲੂ ਆਏ ਨੇ ਉਹ ਵੀ ਨਾਲ ਦੀ ਨਾਲ ਦਿਖਾਏ ਜਾਣ। ਔਰ ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ।
ਔਰ ਇਹ ਕੋਲਡ ਡਰਿੰਕ ਦਾ ਜਿਹੜਾ ਲੰਗਰ ਹੈਗਾ ਆਖਰੀ ਪੜਾਅ ਤੇ ਆ, ਔਰ ਇਹ ਪ੍ਰਧਾਨ ਜਤਿੰਦਰ ਸਿੰਘ ਉਹਨਾਂ ਦੇ ਪਰਿਵਾਰ ਵੱਲੋਂ ਜਿਹੜਾ ਆ ਕਿ ਇਹ ਲਗਾਇਆ ਗਿਆ ਆ। ਵੈਸੇ ਹਰ ਸਾਲ ਇਹ ਪਹਿਲਾਂ ਵੀ ਲਗਾਇਆ ਜਾਂਦਾ ਆ। ਔਰ ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਹਰ ਇੱਕ ਤਸਵੀਰ ਜਿਹੜੀ ਉਹ ਦਿਖਾਈ ਜਾਵੇ। ਦੇਖ ਸਕਦੇ ਹੋ ਕਿ ਇੱਥੇ ਕਾਫੀ ਰਸ਼ ਜਿਹੜਾ ਆ ਕਿ ਉਹ ਪਿਆ ਹੋਇਆ ਆ।
ਮਨਮੁਖ ਲੋਕ ਮੱਥਾ ਲਾਉਣ ਰੱਬ ਦਾ। ਫਿਰ ਮਨਮੁਖ ਮਿਰਤੀ ਦਾ ਬਣਿਆ ਬੰਦਾ ਕਵੀ ਚੰਦਨ ਕਲਗੀਧਰ ਪਾਤਸ਼ਾਹ ਜੀ ਦੇ ਸਾਹਮਣੇ ਖੜਾ ਹੋ ਕੇ ਕਹਿਣ ਲੱਗਾ, ਕਹਿੰਦੇ ਦਾਤਾ ਹੰਕਾਰ ਨਹੀਂ, ਮਾਣ ਹੈ ਮੈਨੂੰ, ਮੇਰੇ ਵਰਗੀ ਕਵਿਤਾ ਕੋਈ ਨਹੀਂ ਲਿਖ ਸਕਦਾ, ਮੇਰੇ ਵਰਗੀ ਲਿਖੀ ਹੋਈ ਕਵਿਤਾ ਦੇ ਕਦੇ ਅਰਥ ਤੱਕ ਕੋਈ ਨਹੀਂ ਕਰ ਸਕਦਾ, ਵਰਗੀ ਕਵਿਤਾ ਦੇ ਅਰਥ ਕੋਈ ਨਹੀਂ ਕਰ ਸਕਦਾ।
ਔਰ ਵੀਡੀਓ ਨੂੰ ਤੁਸੀਂ ਦੇਖਦੇ ਸਾਰ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਤੁਹਾਡੇ ਵੱਲੋਂ ਦਿੱਤਾ ਗਿਆ ਸਾਡੇ ਇਸ ਚੈਨਲ ਨੂੰ ਇਹੀ ਇਨਾਮ ਹੋਵੇਗਾ।
ਇਹ ਨਵਸਾਤ
ਔਰ ਸਾਡੀ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਇੱਕ ਇੱਕ ਤਸਵੀਰ ਜਿਹੜੀ ਆ ਉਹ ਇਸ ਨਗਰ ਕੀਰਤਨ ਦਾ ਜੋ ਨਜ਼ਾਰਾ ਆ ਉਹ ਸਾਰੇ ਦਾ ਸਾਰਾ ਤੁਹਾਨੂੰ ਹਰ ਪੜਾਅ ਦਾ ਜਿਹੜਾ ਉਹ ਦਿਖਾਇਆ ਜਾਵੇ।
ਕਵਿਤਾ ਲੈ ਕੇ ਆ ਜਾਂਦਾ, ਕਹਿੰਦਾ ਮੇਰਾ ਬਿੱਲ ਕੋਈ ਨਹੀਂ ਸੀ ਪੈਣਾ। ਕਹਿਣ ਲੱਗਾ ਦਾਤਾ ਮੈਨੂੰ ਪੱਕਾ ਭਰੋਸਾ ਕਿ ਰਾਜ ਦਰਬਾਰ ਦੇ ਵਿੱਚੋਂ ਮੈਨੂੰ ਹੀਰਿਆਂ ਦੇ ਨਾਲ ਤੋਲ ਦਿੱਤਾ ਜਾਂਦਾ, ਮੈਨੂੰ ਜਵਾਹਰਾਤਾਂ ਦੇ ਨਾਲ ਤੋਲ ਦਿੱਤਾ ਜਾਂਦਾ।
ਔਰ ਸਵੇਰ ਤੋਂ ਲੈ ਕੇ ਆਖਰੀ ਪੜਾਅ ਤੱਕ ਪ੍ਰਬੰਧਕ ਕਮੇਟੀ ਵੱਲੋਂ ਵੀ ਬਖੂਬੀ ਆਪਣਾ ਆਪਣੇ ਫਰਜ਼ ਨਿਭਾਏ ਗਏ ਨੇ।
ਕਲਗੀਧਰ ਪਾਤਸ਼ਾਹ ਕਹਿਣ ਲੱਗੇ ਚੰਦਨਾ ਆਪਣੀ ਕਵਿਤਾ ਪੂਰੀ ਪੜ੍ਹ।
ਔਰ ਪ੍ਰਬੰਧਕ ਕਮੇਟੀ ਸਵੇਰ ਤੋਂ ਹੀ ਆਪਣੇ ਬਖੂਬੀ ਫਰਜ਼ ਨਿਭਾ ਰਹੇ ਨੇ।
ਕਵਿਤਾ ਪੜ੍ਹਦਾ ਹੈ, ਕਹਿੰਦਾ ਨਵਸਾਤ ਪੀਏ ਨਵਸਾਤ ਪੀਏ ਨਵਸਾਤ ਪੀਏ ਨਵਸਾਤ ਪਿਆਏ, ਨਵਸਾਤ ਰਚੇ ਨਵਸਾਤ ਬਚੇ ਨਵਸਾਤ ਪਿਆਪਹਿ ਦਾਇਕ ਪਾਏ, ਜੀਤ ਕਲਾ ਨਵਸਾਤਨ ਕੀ। ਕਿਸੇ ਕੰਮ ਦੀ ਰਚਨਾ ਨਹੀਂ, ਕਿਸੇ ਕੰਮ ਦੀ ਤੇਰੀ ਕਵਿਤਾ ਨਹੀਂ।
ਔਰ ਆਖਰੀ ਪੜਾਅ ਤੇ ਤੁਹਾਨੂੰ ਇਹ ਨਜ਼ਾਰਾ ਜਿਹੜਾ ਆ ਕਿ ਇਹ ਨਗਰ ਕੀਰਤਨ ਦਾ ਦਿਖਾਇਆ ਜਾ ਰਿਹਾ ਆ।
ਕਹਿਣ ਲੱਗੇ ਦਾਤਾ ਇਹ ਤਾਂ ਬਿਲਕੁਲ ਹੀ ਤੋਹੀਨ ਹੈ ਨਾ। ਕਹਿੰਦੇ ਤੁਸੀਂ ਸਿੱਧਾ ਸਿੱਧਾ ਆਖੋ ਤੁਹਾਡੇ ਦਰਬਾਰ ਦੇ ਅੰਦਰ ਕਵੀ ਕੋਈ ਨਹੀਂ ਜਿਹੜਾ ਇਸ ਲਿਖੀ ਹੋਈ ਮੇਰੀ ਰਚਨਾ ਦੇ ਅਰਥ ਕਰ ਸਕੇ।
ਸੋ ਨਵਾਂ ਸ਼ਹਿਰ ਦੁਆਬਾ YouTube channel ਵੱਲੋਂ ਇਸ ਸਾਲਾਨਾ ਜੋੜ ਮੇਲੇ ਤੇ ਦੇਸ਼ ਵਿਦੇਸ਼ ਵਿੱਚ ਬੈਠੀਆਂ ਸਾਰੀਆਂ ਹੀ ਸਮੂਹ ਸੰਗਤਾਂ ਨੂੰ Nawanshahr Doaba YouTube channel ਵੱਲੋਂ ਲੱਖ ਲੱਖ ਵਧਾਈ ਹੋਵੇ।
ਤੇ ਕਹਿਣ ਲੱਗੇ ਕਲਗੀਧਰ ਪਾਤਸ਼ਾਹ, ਕਹਿੰਦੇ ਚੰਦਨਾ ਜਾ ਤੂੰ ਪੂਰੀ ਖੁੱਲ, ਗੁਰੂ ਦਰਬਾਰ ਦੇ ਕਵੀਆਂ ਦੇ ਵਿੱਚੋਂ ਜਿਹਦੇ ਉੱਤੇ ਹੱਥ ਰੱਖੇਗਾ ਉਹੀ ਅਰਥ ਕਰਕੇ ਸੁਣਾਏਗਾ ਤੇਰੀ ਕਵਿਤਾ। ਜਿਹੜੇ ਕਵੀ ਦੇ ਉੱਤੇ ਹੱਥ ਰੱਖੇਗਾ, ਜਿਹਦਾ ਨਾਮ ਲਏਗਾ, ਉਹੀ ਅਰਥ ਕਰਕੇ ਸੁਣਾਏਗਾ। ਕਹਿਣ ਲੱਗਾ ਰਹਿਣ ਦਿਓ ਦਾਤਾ, ਤੁਹਾਡੇ ਕਿਸੇ ਕਵੀ ਦੇ ਕੋਲੋਂ ਮੇਰੀ ਕਵਿਤਾ ਦੇ ਅਰਥ ਨਹੀਂ ਹੋਣੇ। ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਕਹਿੰਦੇ ਲਿਆ ਚੰਦਨਾ, ਫਿਰ ਅਸੀਂ ਤੇਰੀ ਕਵਿਤਾ ਦੇ ਅਰਥ ਕਰਕੇ ਸੁਣਾ ਹੋਣੇ। ਕਲਗੀਧਰ ਪਾਤਸ਼ਾਹ ਕਹਿਣ ਲੱਗੇ ਚੰਦਨਾ ਕਦੇ ਹੋਸ਼ ਕਰ, ਉਹ ਤੂੰ ਗੁਰੂ ਦੇ ਸਾਹਮਣੇ ਖੜਾ ਹੋ ਕੇ ਇਦਾਂ ਦੀਆਂ ਗੱਲਾਂ ਕਰਦਾ ਹੈ। ਕਹਿੰਦੇ ਚੰਦਨਾ ਇਹ ਤਾਂ ਪਾਣੀ ਬਿਲਕੁਲ ਹੀ ਸਿਰ ਦੇ ਉੱਤੋਂ ਦੀ ਟੱਪ ਗਿਆ। ਕਹਿੰਦੇ ਜਿੱਦਾਂ ਦੀ ਰਚਨਾ ਜਿੱਦਾਂ ਦੀ ਕਵਿਤਾ ਤੂੰ ਚੱਕੀ ਫਿਰਦਾ ਹੈ ਨਾ, ਕਹਿੰਦੇ ਤੂੰ ਗੁਰੂ ਦੇ ਦਰਬਾਰ ਦੇ ਕਵੀਆਂ ਦੀ ਗੱਲ ਕਰਦਾ ਹੈ, ਕਹਿੰਦੇ ਤੇਰੇ ਵਰਗੀ ਕਵਿਤਾ ਦੇ ਅਰਥ ਦੇ ਘੋੜਿਆਂ ਦੀ ਲਿੱਦ ਸੁੱਟਣ ਵਾਲੇ ਕਰ।
ਔਰ ਤੁਸੀਂ ਦੇਖ ਸਕਦੇ ਹੋ ਕਿ ਬਾਜ਼ਾਰ ਜਿਹੜਾ ਇੱਕ ਕਿਸਮ ਦਾ ਹੈਗਾ ਵੀ ਇੱਥੇ ਲੱਗਾ ਹੋਇਆ ਆ, ਤਾਂ ਜੋ ਜਿਹੜਾ ਆ ਮੇਲੇ ਵਿੱਚ ਆਏ ਆਪਣੀ ਖਰੀਦਦਾਰੀ ਵੀ ਜਿਹੜੀ ਆ ਕਿ ਉਹ ਕਰ ਸਕਣ। ਸੋ ਵੀਡੀਓ ਨੂੰ ਇਹਦੇ ਛੇ ਪੜਾਅ ਨੇ, ਛੇ ਪੜਾਵਾਂ ਦੀ ਉਹ ਜਿਹੜੀ ਵੀਡੀਓ ਹੈਗੀ ਆ, ਉਹ ਹਰ ਹਰ ਪੜਾਅ ਦੀ ਅਲੱਗ-ਅਲੱਗ ਜਿਹੜਾ ਆ ਫਿਲਮਾਂਕਣ ਕੀਤਾ ਗਿਆ ਆ, ਤਾਂ ਜੋ ਜਿਹੜਾ ਆ ਕਿ ਤੁਸੀਂ ਜਿਹੜੇ ਵੀ ਵੀਡੀਓ ਦੇਖਣਾ ਚਾਹੋ, ਨਗਰ ਕੀਰਤਨ ਦਾ ਜਿਹੜੇ ਵੀ ਪੜਾਅ ਦਾ ਦੇਖਣਾ ਚਾਹੋ, ਤੁਸੀਂ ਉਹ ਦੇਖ ਸਕਦੇ ਹੋ। ਔਰ ਸਾਡੀ ਹਮੇਸ਼ਾ ਹੀ ਕੋਸ਼ਿਸ਼ ਰਹੀ ਹੈਗੀ ਆ। ਔਰ ਇਹ ਸਾਡੇ ਰਾਣਾ ਭਾਜੀ ਨੇ, ਮੇਰੇ ਕਲਾਸ ਫੈਲੋ ਨੇ। ਹਰ ਸਾਲ ਜਿਹੜਾ ਹੈ ਇੱਥੇ ਇਹ ਛੋਲੇ ਪੂਰੀਆਂ ਦਾ ਜਿਹੜਾ ਲੰਗਰ ਹੈਗਾ ਆ, ਉਹ ਲਗਾਇਆ ਜਾਂਦਾ ਆ। ਸੋ Nawanshahr Doaba YouTube channel ਵੱਲੋਂ ਸਮੂਹ ਸਾਧ ਸੰਗਤ ਨੂੰ ਫਿਰ ਤੋਂ ਅਸੀਂ ਲੱਖ ਲੱਖ ਵਧਾਈ ਦਿੰਨੇ ਆ ਗਿਆ। ਔਰ ਇਹ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਔਰ ਚੈਨਲ ਨੂੰ ਵੀਡੀਓ ਦੇਖਦੇ ਸਾਰ ਹੀ ਖੁਦ ਵੀ ਸਬਸਕ੍ਰਾਈਬ ਕਰੋ ਤੇ ਦੂਜਿਆਂ ਨੂੰ ਵੀ ਕਹੋ ਕਿ Nawanshahr Doaba YouTube channel subscribe ਕਰਨ, ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਰਿਪੋਰਟ, ਹਰ ਖਬਰ ਤੁਹਾਡੇ ਤੱਕ ਪਹੁੰਚਦੀ ਕਰ ਸਕੇ। ਸੋ ਸਭ ਦਾ ਧੰਨਵਾਦ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।